ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਗੁਰੂ ਜੀ ਦੀ ਸਾਜੀ ਤੇ ਨਿਵਾਜੀ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰਮੁਖ ਪਿਆਰਿਓ, ਵਡਭਾਗੀ ਹਾਂ ਜੋ ਸਤਿਗੁਰਾਂ ਦੀ ਹਜ਼ੂਰੀ ਦੇ ਵਿੱਚ ਬੈਠ ਕੇ ਆਨੰਦ ਮਾਣ ਰਹੇ ਹਾਂ, ਲਾਹਾ ਲੈ ਰਹੇ ਹਾਂ, ਜਿਸ ਮਕਸਦ ਦੇ ਲਈ ਅਕਾਲ ਪੁਰਖ ਪਿਤਾ ਜੀ ਨੇ ਆਪਾਂ ਨੂੰ ਇਸ ਜਗਤ ਦੇ ਉੱਪਰ ਭੇਜਿਆ। ਗੁਰਬਾਣੀ ਗੁਰੂ ਮਹਾਰਾਜ ਸਾਡਾ ਸਾਰੇ ਹੀ ਜੀਵਾਂ ਦਾ ਮਾਰਗਦਰਸ਼ਨ ਕਰਦਿਆਂ ਹੋਇਆਂ ਆਪਾਂ ਨੂੰ ਇਹ ਭੇਦ ਦੇ ਰਹੇ ਆ ਕਿ ਇਸ ਸੰਸਾਰ ਦੇ ਵਿੱਚ ਆ ਕੇ ਜਦੋਂ ਵੀ ਜੀਵ ਸੱਚ ਦੇ ਮਾਰਗ ਤੇ ਚੱਲੇਗਾ, ਪ੍ਰਭੂ ਮਿਲਾਪ ਦੇ ਮਾਰਗ ਤੇ ਚੱਲੇਗਾ, ਜੋ ਮਾਲਕ ਨੇ ਜਿਹੜੇ ਗੁਰਮੁਖਾਂ ਨੂੰ ਆਪਣੇ ਨਾਲ ਮਿਲਾਇਆ, ਉਹਨਾਂ ਨੇ ਜੋ ਬਾਣੀ ਗੁਰੂ ਮਹਾਰਾਜ ਦੇ ਵਿੱਚ ਦਰਜ ਕੀਤਾ, ਜਦੋਂ ਉਸ ਮਾਰਗ ਤੇ ਚੱਲੇਗਾ ਤਾਂ ਇਹ ਤੈਅ ਹੈ ਕਿ ਇਹ ਸੰਸਾਰੀ ਜੀਵ ਉਹਨੂੰ ਸਹਿਣ ਨਹੀਂ ਕਰ ਪਾਉਣਗੇ ਔਰ ਉਹਦੀ ਪੈਰ ਪੈਰ ਤੇ ਨਿੰਦਿਆ ਹੋਏਗੀ ਔਰ ਉਹਨੂੰ ਬਾਕੀ ਜੀਵ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਕਰਮ ਕਰ ਲਵੇ, ਉਹਨੂੰ ਨਹੀਂ ਧਿਆਨ ਦਿੱਤਾ ਜਾਏਗਾ। ਪਰ ਜੇਕਰ ਉਹਦੇ ਤੋਂ ਕੋਈ ਛੋਟੀ ਜਿਹੀ ਵੀ ਗਲਤੀ ਹੋ ਗਈ ਤਾਂ ਉਹਨੂੰ ਨੋਟ ਕੀਤਾ ਜਾਏਗਾ, ਕਿਉਂਕਿ ਉਹ ਜੀਵ ਬਾਕੀ ਜੀਵਾਂ ਨਾਲੋਂ ਵੱਖਰਾ ਹੋਏਗਾ। ਕਿਉਂਕਿ ਬਾਕੀ ਸਾਰਾ ਸੰਸਾਰ ਚਾਹੁੰਦਾ ਹੈ ਵੀ ਉਸੇ ਤਰੀਕੇ ਨਾਲ ਚੱਲਿਆ ਜਾਵੇ ਜਿਸ ਤਰ੍ਹਾਂ ਕੋਈ ਬੇਈਮਾਨੀ ਕਰਦਾ, ਭੁਲੇਖੇ ਦੇ ਵਿੱਚ ਪੈ ਕੇ, ਭਰਮ ਦੇ ਵਿੱਚ ਪੈ ਕੇ ਉਹ ਸੋਚਦਾ ਹੈ ਸ਼ਾਇਦ ਮੈਂ ਕਮਾ ਲਾਂਗਾ, ਮੈਂ ਜ਼ਿਆਦਾ ਖੱਟ ਲਾਂਗਾ। ਤਾਂ ਜਦੋਂ ਫਿਰ ਉਹ ਵੱਖ ਹੋ ਕੇ ਸਤਿਗੁਰੂ ਦੇ ਹੁਕਮ ਦੇ ਅਨੁਸਾਰ ਚੱਲਦਾ ਹੈ ਤਾਂ ਉਹ ਫਿਰ ਜੀਵ ਬਹੁਤ ਸਾਰੇ ਚੰਗਾ ਨਹੀਂ ਸਮਝਦੇ।
ਐਸੇ ਕਰਕੇ ਬਾਣੀ ਗੁਰੂ ਮਹਾਰਾਜ ਸਾਨੂੰ ਸਮਝਾ ਰਹੇ ਆ ਵੀ ਜੇਕਰ ਗੁਰਮੁਖ ਨੂੰ ਭਰੋਸਾ ਹੈ ਆਪਣੇ ਪਿਤਾ ਦੇ ਉੱਪਰ ਤਾਂ ਉਹ ਇਹ ਰਾਸਤਾ ਨਾ ਛੱਡੇ। ਜਿਹਨੂੰ ਮਹਾਰਾਜ ਫਰਮਾ ਰਹੇ ਆ, ਹਰ ਜਨ RAM ਨਾਮ ਗੁਣ ਗਾਵੈ, ਜੇ ਕੋਈ ਨਿੰਦ ਕਰੈ ਹਰ ਜਨ ਕੀ, ਤੋ ਆਪਣਾ ਗੁਣ ਨਾ ਗਵਾਵੈ। ਕਿਉਂਕਿ ਗੁਰਬਾਣੀ ਗੁਰੂ ਮਹਾਰਾਜ ਦੇ ਵਿੱਚ ਆਪਾਂ ਨੂੰ ਸਮਝਾ ਦਿੱਤਾ ਗਿਆ ਵੀ ਇਹ ਅੱਜ ਤੋਂ ਨਹੀਂ ਆ, ਇਹ ਜਦੋਂ ਤੋਂ ਸ੍ਰਿਸ਼ਟੀ ਬਣੀ ਹੈ ਉਦੋਂ ਤੋਂ ਹੀ ਇਸ ਤਰੀਕੇ ਦੇ ਨਾਲ ਖੇਡ ਚੱਲ ਰਿਹਾ। ਜੇ ਤੁਸੀਂ ਸੱਚ ਧਰਮ ਦੇ ਮਾਰਗ ਤੇ ਚੱਲਣ ਦੀ ਕੋਸ਼ਿਸ਼ ਕਰੋਗੇ ਤਾਂ ਤੁਹਾਨੂੰ ਪ੍ਰੀਖਿਆਵਾਂ ਦੇ ਵਿੱਚੋਂ ਦੀ ਨਿਕਲਣਾ ਪਏਗਾ। ਜਿਸ ਨੂੰ ਬਾਣੀ ਗੁਰੂ ਮਹਾਰਾਜ ਸਮਝਾ ਰਹੇ ਆ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ। ਨਾਲ ਦੀ ਨਾਲ ਮਹਾਰਾਜ ਸਾਨੂੰ ਸਮਝਾ ਰਹੇ, ਹਰਣਾਖਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਉਹ ਦੱਸ ਦਿੱਤਾ ਵੀ ਜੇ ਕੋਈ ਵੀ ਜੀਵ ਇੱਕ ਭਗਤੀ ਕਰਨ ਵਾਲਾ ਗੁਰਮੁਖ ਜਦੋਂ ਇਹ ਚੱਲਦਾ ਤਾਂ ਉਹਨੂੰ ਸਾਹਮਣੇ ਵਿਰੋਧ ਕਰਨ ਵਾਲੇ ਵੀ ਮਿਲਦੇ ਆ, ਉਹਨੂੰ ਸਾਹਮਣੇ ਉਲਝਾਉਣ ਵਾਲੇ ਵੀ ਮਿਲਦੇ ਆ, ਤੇ ਉਹ ਮਿਲਦੇ ਰਹਿਣਗੇ, ਕਿਉਂਕਿ ਸਿਧਾਂਤ ਹੀ ਇਸ ਤਰ੍ਹਾਂ ਦਾ ਹੈ। ਸੱਚ ਤੇ ਝੂਠ ਦਾ ਖੇਡ ਚੱਲ ਰਿਹਾ ਨਾ। ਸੱਚ ਤੇ ਝੂਠ ਦੇ ਵਿੱਚ ਹੁਣ ਝੂਠ ਵਾਲਿਆਂ ਦੀ ਗਿਣਤੀ ਹਮੇਸ਼ਾ ਜ਼ਿਆਦਾ ਹੋ ਜਾਂਦੀ ਆ, ਤੇ ਜਿਹੜਾ ਸੱਚ ਵਾਲਾ ਜੀਵ ਆ ਉਹ ਜੇ ਉਹ ਕੋਈ ਦੁਨਿਆਵੀ ਕਾਰ ਵਿਹਾਰ ਕਰ ਰਿਹਾ ਉਹਨੂੰ ਤਾਂ ਵੀ ਝੱਲਣਾ ਪੈਂਦਾ ਹੈ, ਜੇ ਉਹ ਕਿਤੇ ਜੌਬ ਕਰ ਰਿਹਾ ਉਹਨੂੰ ਤਾਂ ਵੀ ਝੱਲਣਾ ਪੈਂਦਾ ਹੈ, ਜੇ ਉਹ ਬਿਜ਼ਨਸ ਕਰ ਰਿਹਾ ਉਹਨੂੰ ਤਾਂ ਵੀ ਝੱਲਣਾ ਪੈਂਦਾ ਹੈ, ਜੇ ਉਹ ਦਿਹਾੜੀ ਕਰ ਰਿਹਾ ਉਹਨੂੰ ਤਾਂ ਵੀ ਝੱਲਣਾ ਪੈਂਦਾ ਹੈ। ਪਰ ਗੁਰਬਾਣੀ ਗੁਰੂ ਮਹਾਰਾਜ ਦੇ ਵਿੱਚ ਆਪਾਂ ਨੂੰ ਇਹ ਸਮਝਾ ਦਿੱਤਾ ਵੀ ਅਕਾਲ ਪੁਰਖ ਪਿਤਾ ਦੇ ਉੱਪਰ ਜਿਹੜਾ ਵੀ ਮਨ ਭਰੋਸਾ ਕਰਕੇ ਚੱਲ ਪੈਂਦਾ ਹੈ, ਭਰੋਸਾ ਕਰਕੇ ਚੱਲ ਪੈਂਦਾ ਹੈ, ਉਹ ਬੱਚੇ ਨੂੰ ਕੰਡ ਨਹੀਂ ਲੱਗਣ ਦਿੰਦਾ ਉਹਦਾ। ਠੀਕ ਹੈ, ਜੀਵ ਨੂੰ ਨਿਕਲਣਾ ਪੈਂਦਾ ਬੁਝਾਰਤਾਂ ਦੇ ਵਿੱਚੋਂ, ਮੁਸ਼ਕਲਾਂ ਦੇ ਵਿੱਚੋਂ, ਕਿਉਂਕਿ ਬਾਕੀ ਸਾਰਾ ਸੰਸਾਰ ਉਹਦੇ ਨੇ ਪਰਮਾਤਮਾ ਨੂੰ ਬੇਗਾਨਾ ਕਰ ਦਿੱਤਾ। ਪਰ ਇੱਕ ਮਾਲਕ ਦਾ ਬੱਚਾ ਉਹ ਆਖਦਾ ਵੀ ਮੇਰੀ ਪਹਿਲ ਮੇਰਾ ਪਿਤਾ ਆ, ਅਕਾਲ ਪੁਰਖ ਪਿਤਾ, ਮੇਰੀ ਪਹਿਲ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਆ, ਮੇਰੀ ਪਹਿਲ ਗੁਰਬਾਣੀ ਆ। ਤੇ ਦੂਸਰਾ ਜੀਵ ਆਖਦਾ ਵੀ ਚਲੋ ਆਪਾਂ ਨਿਯਮ ਅਦਾ ਕਰ ਲਿਆ ਜਾਂ ਸਾਨੂੰ ਕੀ ਜ਼ਰੂਰਤ ਆ। ਬਹੁ ਗਿਣਤੀ ਜੀਵ ਇਹ ਹੀ ਦੇਖਦੇ ਆ ਸੰਸਾਰ ਦੇ ਵਿੱਚ ਵਿਚਰਦੇ ਆ ਵੀ ਉਹ ਫਲਾਣੇ ਜੀਵ ਨੇ ਇਸ ਤਰ੍ਹਾਂ ਜ਼ਿੰਦਗੀ ਜਿਉ ਰਿਹਾ, ਉਹ ਸਾਰਿਆਂ ਦਾ ਬੁਰਾ ਕਰ ਰਿਹਾ, ਉਹ ਇਸ ਤਰ੍ਹਾਂ ਕਰ ਰਿਹਾ, ਉਹ ਬੜੀ ਵਧੀਆ ਜ਼ਿੰਦਗੀ ਜਿਉ ਰਿਹਾ। ਪਰ ਜਦੋਂ ਅਸੀਂ ਗੁਰਬਾਣੀ ਪੜ੍ਹਦੇ ਹਾਂ ਸਾਡੀ ਜ਼ਿੰਦਗੀ 'ਚ ਮੁਸ਼ਕਲਾਂ ਆਈ ਜਾਂਦੀਆਂ।
ਅਸੀਂ ਗੁਰੂ ਘਰ ਜਾਂਦੇ ਹਾਂ, ਸਾਡੀ ਜ਼ਿੰਦਗੀ 'ਚ ਮੁਸ਼ਕਲਾਂ ਆ ਰਹੀਆਂ। ਜਿਹੜਾ ਕਿਸੇ ਨਾਲ ਚੋਰੀ ਠੱਗੀ ਕਰਦਾ ਉਹ ਵਧੀਆ ਜ਼ਿੰਦਗੀ ਜਿਉਂ ਰਿਹਾ, ਜਿਹੜਾ ਕਿਸੇ ਨਾਲ ਜ਼ਿਆਦਤੀ ਕਰਦਾ ਉਹ ਚੰਗੀ ਜ਼ਿੰਦਗੀ ਜਿਉਂ ਰਿਹਾ। ਪਰ ਇਹ ਜੀਵ ਇਹ ਨਹੀਂ ਸਮਝ ਸਕਿਆ ਵੀ ਇਹ ਅਕਾਲ ਪੁਰਖ ਪਿਤਾ ਦੇ ਘਰ ਨੇ ਸਾਨੂੰ ਸਮਝਾ ਦਿੱਤਾ ਗਿਆ ਵੀ ਜੋ ਅਸੀਂ ਬੀਜਾਂਗੇ ਉਹ ਸਾਡੇ ਅੱਗੇ ਆਉਣਾ ਹੀ ਆਉਣਾ ਹੈ। ਜੋ ਮਹਾਰਾਜ ਫਰਮਾ ਰਹੇ, ਜੇਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਹੁਣ ਖੇਤ ਦੇ ਵਿੱਚ ਜੋ ਬੀਜਾਂਗੇ ਵੱਢਣਾ ਉਹੀ ਪੈਂਦਾ ਆ, ਠੀਕ ਹੈ ਜੀ। ਔਰ ਬਹੁਤ ਸਾਰਾ ਜਗਤ ਕੀ ਕਰਦਾ, ਉਹ ਦੇਖਦਾ ਵੀ ਜੇ ਜਾ ਰਹੇ ਹਾਂ ਗੁਰੂ ਘਰ, ਬਹੁਤ ਸਾਰੇ ਤਾਂ ਭਰੋਸਾ ਨਹੀਂ ਕਰਦੇ, ਭੁਲੇਖਾ ਖਾ ਗਏ ਨਾ, ਉਹਨਾਂ ਨੂੰ ਲੱਗਦਾ ਸ਼ਾਇਦ ਆਪਾਂ ਆਪ ਕੁਛ ਕਰ ਸਕਦੇ ਹਾਂ, ਪਰਮਾਤਮਾ ਨੇ ਕੀ ਕਰਨਾ ਹੈ। ਤਾਂ ਉਹ ਫਿਰ ਬਾਹਰੀ ਜਿਹੜੇ ਕਰਮ ਆ, ਸੰਸਾਰੀ ਜਿਹੜੇ ਕਰਮ ਆ, ਉਹਨਾਂ ਨੂੰ ਤਰਜੀਹ ਦਿੰਦਾ ਆ। ਜਿਸ ਕਰਮ ਨੂੰ ਕਰਨ ਦੇ ਲਈ ਆਇਆ ਉਹਨੂੰ ਪਿੱਛੇ ਛੱਡ ਦਿੰਦਾ ਹੈ। ਜਿੱਥੇ ਬਾਣੀ ਗੁਰੂ ਮਹਾਰਾਜ ਸਾਨੂੰ ਸਮਝਾ ਰਹੇ ਆ, ਫਰਮਾ ਰਹੇ, ਸੁਤ ਕੰਚਨ ਸਿਉ ਹੇਤ ਵਧਾਇਆ, ਸਭ ਕਿਛ ਆਪਣਾ ਇੱਕ ਰਾਮ ਪਰਾਇਆ। ਕਹਿੰਦੇ ਰੱਬਾ ਤੇਰੀ ਸਾਡੀ ਕੋਈ ਲੋੜ ਨਹੀਂ, ਜਦੋਂ ਸਾਨੂੰ ਲੋੜ ਹੋਊਗੀ ਉਦੋਂ ਤੇਰੇ ਕੋਲੇ ਆਵਾਂਗੇ, ਜਦੋਂ ਅਸੀਂ ਕੋਈ ਮੰਗਣਾ ਹੋਊਗਾ ਨਾ ਉਦੋਂ ਤੇਰੇ ਕੋਲੇ ਆਵਾਂਗੇ, ਹੁਣ ਸਾਨੂੰ ਤੇਰੀ ਲੋੜ ਨਹੀਂ। ਤੇ ਮਹਾਰਾਜ ਕੀ ਸਮਝਾ ਰਹੇ ਆ? ਕਹਿੰਦੇ ਜਿਹਨੇ ਸ੍ਰਿਸ਼ਟੀ ਸਾਜੀ ਆ ਉਹਨੂੰ ਕਿਹੜਾ ਪਤਾ ਨਹੀਂ, ਉਹ ਕਿਹੜਾ ਜਾਣਦਾ ਨਹੀਂ। ਹਾਂਜੀ, ਕਿਉਂਕਿ ਇਹਦਾ ਸੁਭਾਅ ਹੋ ਗਿਆ ਇੱਕ, ਜਿਵੇਂ ਜੁਆਰੀ ਜੂਆ ਖੇਡਦਾ ਉਸ ਤਰੀਕੇ ਨਾਲ ਹੋ ਗਿਆ ਵੀ ਮੈਂ ਇੱਕ ਚਾਲ ਚੱਲਦਾ ਤੇ ਚਾਲ ਚੱਲ ਕੇ ਦੇਖਦਾ, ਹੋ ਸਕਦਾ ਮੈਂ ਜਿੱਤ ਜਾਵਾਂ। ਇੱਦਾਂ ਚੱਲਦਾ ਜਗਤ, ਜਿਹਨੂੰ ਬਾਣੀ ਗੁਰੂ ਮਹਾਰਾਜ ਦੱਸ ਰਹੇ ਆ, ਐਸਾ ਜਗ ਦੇਖਿਆ ਜੁਆਰੀ, ਸਭ ਸੁੱਖ ਮੰਗੈ ਨਾਮ ਵਿਸਾਰੀ। ਉਹ ਕਹਿੰਦਾ ਮਹਾਰਾਜ ਮੈਨੂੰ ਤੇਰਾ ਨਾਮ ਨਹੀਂ ਚਾਹੀਦਾ, ਮੈਨੂੰ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ, ਬਸ ਮੈਨੂੰ ਸੁੱਖ ਚਾਹੀਦੇ ਸਾਰੇ। ਤੇ ਗੁਰਬਾਣੀ ਗੁਰੂ ਮਹਾਰਾਜ ਤੋਂ ਜਦੋਂ ਪੁੱਛਿਆ ਮਹਾਰਾਜ ਸੁੱਖ ਹੈ ਕਿੱਥੇ, ਤਾਂ ਮਹਾਰਾਜ ਸਾਨੂੰ ਸਮਝਾਉਣ ਲੱਗੇ। ਮਹਾਰਾਜ ਭੇਜਦੇ ਰਹੇ ਆ, ਸਰਬ ਸੁਖਾ ਹਰ ਹਰ ਗੁਣ ਗਾਏ, ਸੁਖ ਨਾਹੀ ਬਹੁਤੇ ਧਨ ਖਾਟੇ, ਸੁਖ ਨਾਹੀ ਪੇਖੇ ਨ੍ਰਿਤ ਨਾਟੇ, ਸੁਖ ਨਾਹੀ ਬਹੁ ਦੇਸ਼ ਘੁਮਾਏ, ਸਰਬ ਸੁਖਾ ਹਰ ਹਰ ਗੁਣ ਗਾਏ। ਜਿਸ ਤਰ੍ਹਾਂ ਆਪਾਂ ਪਹਿਲੋਂ ਵੀ ਵਿਚਾਰਿਆ ਵੀ ਜੀਵ ਸੁੱਖ ਦੀ ਭਾਲ ਕਰਨ ਲਈ ਜਾਂਦਾ ਹੈ, ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ, ਕੋਈ ਬਿਜ਼ਨਸ ਕਰਦਾ, ਕੋਈ ਕਰਮ ਕਰਦਾ।
ਪਰ ਉਹਨੂੰ ਸਕੂਨ ਨਹੀਂ ਲੱਭ ਰਿਹਾ, ਉਹ ਮਨ ਦਾ ਸਕੂਨ ਨਹੀਂ ਲੱਭ ਰਿਹਾ। ਉਹ ਆਂਹਦੇ ਵੀ ਜਿੱਥੇ ਵੀ ਮਰਜ਼ੀ ਦੌੜ ਲਓ, ਜਿੱਥੇ ਵੀ ਮਰਜ਼ੀ ਭੱਜ ਲਓ, ਉਹ ਸਕੂਨ, ਉਹ ਸੁੱਖ ਤੁਹਾਡੇ ਅੰਦਰ ਧਰਿਆ ਹੋਇਆ ਹੈ। ਉਹ ਤੁਹਾਡੇ ਅੰਦਰ ਆ, ਉਹ ਬਾਹਰ ਕਿਤੇ ਨਹੀਂ। ਜਿਹਨੂੰ ਮਹਾਰਾਜ ਸਮਝਾ ਰਹੇ ਨਾ, ਬਾਹਰ ਟੋਲੈ ਭਰਮ ਭੁਲਾਹੀ, ਸਭ ਕਿਛ ਘਰ ਮੈਂ ਬਾਹਰ ਨਾਹੀ। ਬਸ ਘਰੇ ਨਹੀਂ ਆਉਣਾ ਆਇਆ, ਘਰੇ ਨਹੀਂ ਵੜਨਾ ਆਇਆ ਸਾਨੂੰ, ਘਰ ਤੋਂ ਬਾਹਰ ਹੀ ਤੁਰੇ ਫਿਰਦੇ ਆ। ਜਿਹਨੂੰ ਮਹਾਰਾਜ ਸਮਝਾ ਰਹੇ ਆ, ਆਸ ਅੰਦੇਸਾ ਬੰਦ ਪੁਰਾਣਾ, ਮਹਿਲ ਨਾ ਜਾਣੈ ਫਿਰਤ ਬੇਗਾਨਾ। ਮਹਾਰਾਜ ਦੱਸ ਰਹੇ ਆ, ਕਹਿੰਦੇ ਤੁਹਾਡੇ ਲਈ ਮੈਂ ਇੱਕ ਮਹਿਲ ਬਣਾ ਕੇ ਰੱਖਿਆ ਆ, ਘਰ ਨਹੀਂ ਮਹਿਲ ਬਣਾਇਆ ਅਕਾਲ ਪੁਰਖ ਪਿਤਾ ਨੇ। ਜਿਹੜਾ ਰੋਜ਼ ਰਹਿਰਾਸ ਸਾਹਿਬ ਦੀ ਬਾਣੀ ਤੋਂ ਬਾਅਦ ਆਪਾਂ ਪੜ੍ਹਦੇ ਆ ਨਾ, ਨਿਜ ਘਰ ਮਹਿਲ ਪਾਵੋ ਸੁਖ ਸਹਜੇ, ਬਹੁਰ ਨ ਹੋਏਗੋ ਫੇਰਾ, ਪੜ੍ਹਦੇ ਆ ਨਾ। ਹੁਣ ਮਹਾਰਾਜ ਕਹਿੰਦੇ ਵੀ ਉੱਥੇ ਤੁਸੀਂ ਆ ਜਾਓ, ਉੱਥੇ ਜਦੋਂ ਤੁਸੀਂ ਆਓਗੇ ਤਾਂ ਜਿਹੜਾ ਜਗਤ ਦਾ ਖੇਡ ਚੱਲ ਰਿਹਾ ਤੁਹਾਨੂੰ ਉਹਦੇ ਬਾਰੇ ਵੀ ਸਮਝਾ ਦੇਵਾਂਗੇ, ਜਿਹੜਾ ਤੁਸੀਂ ਜੀਵਨ ਜਿਉ ਰਹੇ ਹੋ ਉਹਦੇ ਬਾਰੇ ਵੀ ਤੁਹਾਨੂੰ ਪਤਾ ਚੱਲਣਾ ਸ਼ੁਰੂ ਹੋ ਜਾਏਗਾ, ਤੇ ਤੁਹਾਨੂੰ ਹੌਲੀ ਹੌਲੀ ਇਹ ਵੀ ਪਤਾ ਚੱਲਣਾ ਸ਼ੁਰੂ ਹੋ ਜਾਏਗਾ ਵੀ ਤੁਸੀਂ ਕਿੱਧਰੋਂ ਕਿਹੜੇ ਚੱਕਰਾਂ 'ਚੋਂ ਘੁੰਮਦੇ ਆਏ ਹੋ ਇੱਥੇ, ਕਿਹੜੀਆਂ ਕਿਹੜੀਆਂ ਜੂਨਾਂ ਦੇ ਵਿੱਚੋਂ ਨਿਕਲ ਕੇ ਇੱਥੇ ਤੱਕ ਪਹੁੰਚੇ ਹੋ, ਫਿਰ ਪਤਾ ਚੱਲਣਾ ਸ਼ੁਰੂ ਹੋ ਜਾਏਗਾ। ਕਿਉਂਕਿ ਸਮਾਂ ਪਾ ਕੇ ਕੀ ਹੁੰਦਾ ਹੈ, ਮਨ ਦੀਆਂ ਜਿਹੜੀਆਂ ਪਰਤਾਂ ਨੇ ਉਹ ਉਤਰਨੀਆਂ ਸ਼ੁਰੂ ਹੋ ਜਾਂਦੀਆਂ, ਮਨ ਦੀਆਂ ਪਰਤਾਂ ਉਤਰਨੀਆਂ ਸ਼ੁਰੂ ਹੋ ਜਾਂਦੀਆਂ ਜਦੋਂ ਗੁਰਮੁਖ ਅਭਿਆਸ ਕਰਦਾ ਹੈ। ਫਿਰ ਉਹਨੂੰ ਪਤਾ ਲੱਗਦਾ ਤੇ ਉਹ ਹੈਰਾਨ ਹੁੰਦਾ ਹੈ ਵੀ ਅੱਛਾ, ਵੀ ਮੈਂ ਪਹਿਲਾਂ ਇਸ ਜਨਮ ਤੋਂ ਆਇਆ, ਮੈਂ ਪਹਿਲਾਂ ਆਹ ਵੀ ਬਣਿਆ ਸੀ, ਮੈਂ ਆਹ ਵੀ ਸੀ। ਤਾਂ ਫਿਰ ਉਹ ਮਹਿਸੂਸ ਕਰਦਾ ਵੀ ਮਹਾਰਾਜ ਸ਼ੁਕਰ ਤੁਸੀਂ ਸਾਨੂੰ ਮੌਕਾ ਦਿੱਤਾ। ਜਿਸ ਤਰ੍ਹਾਂ ਗੁਰਮੁਖ ਸ਼ਬਦ ਗਾਇਨ ਕਰ ਰਹੇ ਸੀ, ਸ਼ਬਦ ਕੀਰਤਨ ਦੇ ਰੂਪ ਦੇ ਵਿੱਚ, ਜਦੋਂ ਅਕਾਲ ਪੁਰਖ ਪਿਤਾ ਦੀ ਸ਼ਰਨ ਦੇ ਵਿੱਚ ਆਉਂਦਾ ਹੈ ਤਾਂ ਬੇਨਤੀ ਕਰਦਾ ਹੈ, ਸਤਿਗੁਰ ਢਾਕ ਲਿਆ ਮੋਹਿ ਪਾਪੀ ਪਰਦਾ। ਕਿਉਂਕਿ ਉਹਨੂੰ ਪਤਾ ਲੱਗਦਾ ਵੀ ਮੈਂ ਕਿੰਨੇ ਔਗਣ ਕਰਦਾ ਦਿਨ ਦੇ ਵਿੱਚ, ਤੇ ਮੈਂ ਇਸ ਜੀਵਨ ਦੇ ਵਿੱਚ ਕਿੰਨੇ ਔਗਣ ਕਰ ਚੁੱਕਿਆ, ਤੇ ਇਸ ਤਰ੍ਹਾਂ ਦੇ ਅਸੀਂ ਕਿੰਨੇ ਜੀਵਨ ਹੋਰ ਲੈ ਚੁੱਕੇ ਹਾਂ ਜਿਹਦੇ ਵਿੱਚ ਸਾਨੂੰ ਭੇਦ ਨਹੀਂ ਸੀ ਅਕਾਲ ਪੁਰਖ ਪਿਤਾ ਦਾ, ਜਿਹਦੇ ਵਿੱਚ ਰੱਬ ਦਾ ਸਾਨੂੰ ਗਿਆਨ ਨਹੀਂ ਸੀ, ਬਸ ਅਸੀਂ ਆਪਣੀ ਸਿਆਣਪ ਦੁਆਰਾ ਹੀ ਚੱਲਦੇ ਰਹਿੰਦੇ ਸੀ। ਉੱਥੇ ਫਿਰ ਬਾਣੀ ਗੁਰੂ ਮਹਾਰਾਜ ਸਾਨੂੰ ਸਮਝਾ ਰਹੇ ਆ, ਸਤਿਗੁਰ ਢਾਕ ਲਿਆ ਮੋਹਿ ਪਾਪੀ ਪਰਦਾ, ਸਤਿਗੁਰ ਰਾਖ ਲਿਆ ਸੰਤਨ ਕਾ ਸਦਕਾ।
ਹੁਣ ਸੰਤ ਜੇ ਕੋਈ ਮਿਲੇਗਾ ਦੱਸਣ ਵਾਲਾ ਤਾਂ ਤਾਂ ਹੀ ਹੈ ਨਾ, ਇਹ ਵੀ ਤਾਂ ਖਿਆਲ ਰੱਖਣਾ ਹੈ, ਸਾਨੂੰ ਕੋਈ ਰਾਹ ਪਾਉਣ ਵਾਲਾ ਵੀ ਤਾਂ ਮਿਲੇ। ਕਿਉਂਕਿ ਗੁਰਬਾਣੀ ਗੁਰੂ ਮਹਾਰਾਜ ਦੇ ਵਿੱਚ ਸਤਿਗੁਰੂ ਗੁਰੂ ਨਾਨਕ ਦੇਵ ਪਿਤਾ ਨੇ ਆਪਾਂ ਨੂੰ ਸਮਝਾ ਦਿੱਤਾ ਵੀ ਜੇਕਰ ਹੁਣ ਅਸੀਂ ਇਹ ਸਮਝ ਲਈਏ ਵੀ ਗੁਰਬਾਣੀ ਦੇ ਵਿੱਚੋਂ ਕੋਈ ਅੱਖਰ ਲੈ ਲਈਏ, ਕੋਈ ਸ਼ਬਦ ਲੈ ਲਈਏ, ਉਹਨੂੰ ਦ੍ਰਿੜ ਕਰਨਾ ਸ਼ੁਰੂ ਕਰ ਦਈਏ, ਆਪਾਂ ਉਹਦੇ ਪਰਥਾਏ ਸਤਿਗੁਰਾਂ ਤੋਂ ਪੁੱਛਿਆ ਤਾਂ ਮਹਾਰਾਜ ਸਾਨੂੰ ਸਮਝਾ ਰਹੇ ਆ, ਧ੍ਰਿਗ ਤਿੰਨਾਂ ਕਾ ਜੀਵਿਆ ਜੋ ਲਿਖ ਲਿਖ ਵੇਚੈ ਨਾਉ। ਕਹਿੰਦੇ ਇਹ ਨਾਮ ਨਹੀਂ ਹੈਗਾ, ਕਿਉਂਕਿ ਨਾਮ ਲਿਖਣ ਪੜ੍ਹਨ 'ਚ ਨਹੀਂ ਆਉਂਦਾ। ਫਿਰ ਅਸੀਂ ਪੁੱਛਿਆ ਵੀ ਮਹਾਰਾਜ ਅਸੀਂ ਸਤਿਗੁਰੂ ਨੂੰ ਫੁੱਲ ਭੇਟ ਕਰਦੇ ਹਾਂ, ਸੇਵਾ ਕਰਦੇ ਹਾਂ, ਤੇ ਮਹਾਰਾਜ ਸਾਨੂੰ ਦੱਸਣ ਲੱਗੇ, ਆਂਦੇ ਵੀ ਉਹ ਜਿਹੜਾ ਕੋਈ ਇੱਕ ਚੰਗਾ ਫੁੱਲ ਬਣ ਕੇ, ਫਲ ਬਣ ਕੇ ਸੰਸਾਰ ਦੇ ਉੱਪਰ ਦਰਖਤ ਉਤਭੁਜ ਦੇ ਵਿੱਚ ਭੇਜ ਦਿੱਤਾ ਨਾ, ਉਹ ਆਂਦੇ ਉਹ ਜੀਵ ਆ ਜਿਹੜਾ ਕਿ ਮਾਲਕ ਨੂੰ ਨਹੀਂ ਮਿਲ ਸਕਿਆ, ਪਰ ਸਤੋਗੁਣੀ ਸੀ, ਕਿਸੇ ਦਾ ਬੁਰਾ ਨਹੀਂ ਸੀ ਕਰਦਾ, ਪਰ ਉਹ ਮਾਲਕ ਨੂੰ ਨਹੀਂ ਮਿਲ ਸਕਿਆ। ਜਿਵੇਂ ਹੁਣ ਕਈ ਵਾਰੀ ਜੀਵ ਸੰਸਾਰ ਤੇ ਵਿਚਰਦਿਆਂ ਹੋਇਆਂ ਆਖ ਦਿੰਦਾ ਵੀ ਕਿਸੇ ਦਾ ਬੁਰਾ ਨਾ ਕਰੋ, ਆਪਣਾ ਕਰਮ ਕਰੋ, ਬਸ ਇਹੀ ਧਰਮ ਆ। ਇਹ ਸ਼ੁਰੂਆਤ ਆ, ਇਹ ਸਾਡੇ ਜੀਵਾਂ ਦੀ ਸ਼ੁਰੂਆਤ ਆ। ਪਰ ਅਸੀਂ ਇਹ ਗੌਰ ਦੇ ਨਾਲ ਸਮਝਣਾ ਆ ਵੀ ਇਹਨੂੰ ਵੀ ਮਹਾਰਾਜ ਨੇ ਸਤੋ ਗੁਣ ਨੂੰ ਵੀ ਦਇਆ, ਸਹਿਣਸ਼ੀਲਤਾ, ਜਤ, ਸਤ, ਸੰਜਮ, ਧਰਮ, ਇਹਨਾਂ ਨੂੰ ਵੀ ਮਹਾਰਾਜ ਨੇ ਤ੍ਰੈ ਗੁਣਾਂ ਦੇ ਵਿੱਚ ਰੱਖਿਆ। ਤੇ ਤ੍ਰੈ ਗੁਣਾਂ ਨੂੰ ਮਹਾਰਾਜ ਨੇ ਕੀ ਆਖਿਆ? ਆਂਦੇ ਇਹ ਕਾਲ ਦੇ ਵਸ ਕੀਤੇ ਹੋਏ ਆ। ਤ੍ਰੈ ਗੁਣ ਕਾਲੇ ਕੀ ਸਰਕਾਰਾ, ਜਿਹਨੂੰ ਮਹਾਰਾਜ ਸਮਝਾ ਰਹੇ ਆ, ਤਿਹੀ ਗੁਣੀ ਸੰਸਾਰ ਭ੍ਰਮ ਸੁੱਤਾ। ਰਜੋਗੁਣ, ਤਮੋਗੁਣ, ਸਤੋਗੁਣ। ਰਜੋਗੁਣ ਉਹ ਆ ਜਿੱਥੇ ਆਪਾਂ ਅਰਥਚਾਰਾ ਲੈਂਦੇ ਹਾਂ, ਕੰਮ ਧੰਦਾ ਕਰਨ ਜਾਂਦੇ ਹਾਂ। ਤਮੋਗੁਣ ਉਹ ਆ ਜਿੱਥੇ ਜੀਵ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਵੱਸ ਹੋ ਕੇ ਵਿਚਰਦਾ ਹੈ। ਸਤੋਗੁਣ ਉਹ ਆ ਜਿੱਥੇ ਇਹਦੇ ਵਿੱਚ ਖਿਆਲ ਚੱਲਦੇ ਆ ਦਇਆ, ਸਹਿਣਸ਼ੀਲਤਾ, ਜਤ, ਸਤ, ਸੰਜਮ ਦੇ। ਤੇ ਮਹਾਰਾਜ ਨੇ ਆਪਾਂ ਨੂੰ ਸਮਝਾ ਦਿੱਤਾ ਵੀ ਜੇਕਰ ਜੀਵ ਸੋਚਦਾ ਹੈ ਵੀ ਮੈਂ ਸਿਰਫ ਸਤੋਗੁਣੀ ਹੋ ਕੇ ਛੁਟਕਾਰਾ ਪਾ ਲਾਂਗਾ, ਮਹਾਰਾਜ ਕਹਿੰਦੇ ਨਹੀਂ। ਕਿਉਂਕਿ ਜੇਕਰ ਸਿਰਫ ਸਤੋਗੁਣੀ ਹੋ ਕੇ ਛੁਟਕਾਰਾ ਮਿਲਦਾ ਹੁੰਦਾ ਤੇ ਜਦੋਂ ਸਤਯੁਗ ਚੱਲਿਆ, ਜਦੋਂ ਪਹਿਲਾ ਯੁੱਗ ਚੱਲਿਆ, ਉਦੋਂ ਤਾਂ ਸਾਰੇ ਹੀ ਜੀਵ ਸਤੋਗੁਣੀ ਸੀ, ਉਹ ਕਿਸੇ ਦਾ ਬੁਰਾ ਨਹੀਂ ਸੀ ਕਰਦੇ, ਸਾਫ਼ ਸੁਥਰੀ ਸੋਚ ਰੱਖਦੇ ਸੀ। ਪਰ ਉਹਦੇ ਤੋਂ ਬਾਅਦ ਵੀ ਅੱਗੇ ਜੂਨਾਂ ਚੱਲਦੀਆਂ ਰਹੀਆਂ। ਉਹ ਜੂਨਾਂ ਚੱਲੀਆਂ ਕਿਉਂ ਫਿਰ?
ਜੇ ਸਤੋਗੁਣੀ ਹੋਣਾ ਹੀ ਸਾਰਾ ਕੁਛ ਆ, ਫਿਰ ਉਹ ਜੂਨਾਂ ਕਿਉਂ ਚੱਲੀਆਂ? ਤਾਂ ਆਪਾਂ ਇਹ ਚੀਜ਼ ਨੂੰ ਸਮਝਣਾ ਹੈ ਵੀ ਜਦੋਂ ਆਪਾਂ ਇਸ ਜਗਤ ਦੇ ਉੱਪਰ ਆ ਗਏ ਹਾਂ ਤਾਂ ਸਾਨੂੰ ਇੱਕ ਦੱਸਣ ਵਾਲਾ ਚਾਹੀਦਾ ਹੈ, ਸਾਨੂੰ ਇੱਕ ਸਿਖਾਉਣ ਵਾਲਾ ਚਾਹੀਦਾ ਹੈ, ਜਿਹੜਾ ਸਾਨੂੰ ਦੱਸ ਦੇਵੇ ਵੀ ਆਹ ਪਰਮਾਤਮਾ ਆ ਜਿਹਦੇ ਵਿੱਚੋਂ ਤੁਸੀਂ ਵਿਛੜ ਕੇ ਆਏ ਹੋ, ਆਹ ਆ ਰੱਬ ਜਿਹਨੂੰ ਮਹਾਰਾਜ ਸਮਝਾ ਰਹੇ, ਸੰਤ ਸੰਗ ਅੰਤਰ ਪ੍ਰਭ ਡੀਠਾ, ਨਾਮ ਪ੍ਰਭੂ ਕਾ ਲਾਗਾ ਮੀਠਾ। ਹੁਣ ਆਪਾਂ ਕੋਸ਼ਿਸ਼ ਤਾਂ ਇਹੀ ਕਰਦੇ ਹਾਂ ਵੀ ਮਹਾਰਾਜ ਤੁਸੀਂ ਸਾਡੇ ਤੇ ਤੁੱਠੋ, ਖੁਸ਼ ਹੋਵੋ, ਹੈ ਨਾ? ਪਰ ਬਾਣੀ ਗੁਰੂ ਮਹਾਰਾਜ ਦੇ ਵਿੱਚ ਆਪਾਂ ਨੂੰ ਸਮਝਾਤਾ ਵੀ ਆਪਾਂ ਮਹਾਰਾਜ ਦੀ ਸ਼ਰਨ ਦੇ ਵਿੱਚ ਲਿਆ ਕੇ ਫੁੱਲ ਭੇਟ ਕਰਦੇ। ਹੁਣ ਬਾਹਰ ਇੱਕ ਚੰਗਾ ਭਲਾ ਬੂਟਾ ਸੋਹਣਾ ਲੱਗਿਆ ਸੀ, ਉਹ ਖੁਸ਼ਬੂ ਦਿੰਦਾ ਸੀ, ਉਹ ਤੋਂ ਤੋੜੇ ਲਿਆ ਕੇ ਆਪਾਂ ਸੋਚਿਆ ਵੀ ਚਲੋ ਸਤਿਕਾਰ ਆਪਾਂ ਕਰਦੇ। ਹੁਣ ਆਪਾਂ ਸਤਿਗੁਰੂ ਨੂੰ ਪੁੱਛਿਆ ਵੀ ਮਹਾਰਾਜ ਕੀ ਅਸੀਂ ਇਹ ਸਹੀ ਕੀਤਾ, ਅਸੀਂ ਕੀ ਇਹ ਸਹੀ ਕੀਤਾ? ਤਾਂ ਮਹਾਰਾਜ ਸਾਨੂੰ ਸਮਝਾ ਰਹੇ, ਬ੍ਰਹਮਪਾਤੀ, ਬ੍ਰਹਮਾ ਦੇਵਤਾ ਨਾ, ਬ੍ਰਹਮਪਾਤੀ ਵਿਸ਼ਨੂੰ ਵੀ ਦੇਵਤਾ, ਵਿਸ਼ਨ ਡਾਰੀ ਜਿਹੜੀ ਉਹਦੀ ਡਾਲੀ ਹੈ, ਫੂਲ ਸ਼ੰਕਰ ਦੇਵ, ਫੁੱਲ ਕਹਿੰਦੇ ਸ਼ੰਕਰ ਦੇਵਤਾ ਹੈ। ਬ੍ਰਹਮਪਾਤੀ ਵਿਸ਼ਨ ਡਾਰੀ ਫੂਲ ਸ਼ੰਕਰ ਦੇਵ, ਤੀਨ ਦੇਵ ਪ੍ਰਤੱਖ ਤੋੜੇ। ਜਿਉਂਦੇ ਜਾਗਦੇ ਹੱਸਦੇ ਖੇਡਦੇ ਟਹਿਕਦੇ ਤੋੜ ਲਏ, ਤੋੜ ਕੇ ਲਿਆ ਕੇ ਇੱਥੇ ਰੱਖਤੇ। ਤੀਨ ਦੇਵ ਪ੍ਰਤੱਖ ਤੋੜੇ, ਕਰੇ ਕਿਸ ਕੀ ਸੇਵਾ? ਕਹਿੰਦੇ ਕਿਹਦੀ ਸੇਵਾ ਕਰਦਾ? ਜਿਹੜੇ ਜਿਉਂਦੇ ਜਾਗਦੇ ਸੀ ਉਹਨਾਂ ਨੇ ਤਾਂ ਜ਼ਿੰਦਗੀ ਖਤਮ ਕਰਤੀ। ਜੇ ਹੁਣ ਆਪਾਂ ਪੂਜਾ ਕਰਨੀ ਆ ਤਾਂ ਮਹਾਰਾਜ ਨੇ ਸਾਨੂੰ ਸਮਝਾ ਦਿੱਤਾ, ਪੂਜਾ ਕੀਜੈ ਨਾਮ ਧਿਆਈਐ, ਬਿਨ ਨਾਮੈ ਪੂਜ ਨਾ ਹੋਈ। ਜਿਹੜੀ ਪੂਜਾ ਕਰਨ ਦੇ ਲਈ ਮਹਾਰਾਜ ਨੇ ਸਾਨੂੰ ਸਮਝਾਇਆ, ਉਹ ਪੂਜਾ ਜੀਵ ਨਹੀਂ ਕਰਦਾ, ਬਾਹਰੀ ਕਰਦਾ ਹੈ, ਕਿਉਂਕਿ ਜੁੜ ਬਾਹਰ ਮੁਖੀ ਗਿਆ। ਜੇ ਅੰਦਰੋਂ ਜੁੜੇਗਾ ਤਾਂ ਫਿਰ ਪਤਾ ਚੱਲੇਗਾ ਨਾ ਵੀ ਅੰਦਰ ਦੀ ਗੱਲ ਕੀ ਹੈ। ਬਾਣੀ ਗੁਰੂ ਮਹਾਰਾਜ ਦੇ ਵਿੱਚ ਸਾਨੂੰ ਦੱਸ ਦਿੱਤਾ ਗਿਆ ਵੀ ਇਹ ਜਿਹੜਾ ਬਨਸਪਤੀ ਆ ਸਾਰੀ, ਜਿੱਥੇ ਵੀ ਹਵਾ ਚੱਲ ਰਹੀ ਆ, ਇਹ ਸਾਰੇ ਉਸ ਨਿਰੰਕਾਰ ਪਿਤਾ ਦੀ ਆਰਤੀ ਕਰ ਰਹੇ ਆ। ਸਹਿਜ ਸੁਭਾਏ ਉਹ ਦਿਨ ਪੁਰ ਰਾਤ ਚੱਲ ਰਹੀ ਆ। ਅਸੀਂ ਤਾਂ ਕੁਛ ਸਮਾਂ ਆ ਕੇ ਖੜਦੇ ਆ ਨਾ, ਉਹ ਦਿਨ ਪੁਰ ਰਾਤ ਹੀ ਚੱਲ ਰਹੀ ਆ, ਜਿਹਨੂੰ ਬਾਣੀ ਗੁਰੂ ਮਹਾਰਾਜ ਸਮਝਾ ਰਹੇ, ਗਗਨ ਮੈਂ ਥਾਲ ਰਵ ਚੰਦ ਦੀਪਕ ਬਨੇ, ਤਾਰਕਾ ਮੰਡਲ ਜਨਕ ਮੋਤੀ, ਧੂਪ ਮਲ ਆਨਲੋ ਪਵਨ ਚਵਰੋ ਕਰੇ, ਸਗਲ ਬਨਰਾਏ ਫੁਲੰਤ ਜੋਤੀ। ਕਹਿੰਦੇ ਗਗਨ ਦਾ ਥਾਲ, ਤਾਰਿਆਂ ਦੇ ਦੀਵੇ ਆ। ਠੀਕ ਹੈ ਜੀ। ਧੂਪ ਮਲ ਆਨ ਲੋ ਪੌਣ ਚੌਰ ਕਰ ਰਹੀ ਹੈ। ਸਗਲ ਬਨਰਾਏ, ਸਾਰੀ ਸ੍ਰਿਸ਼ਟੀ ਦੇ ਜਿਹੜੇ ਫੁੱਲ ਨੇ, ਜੋ ਵੀ ਖੁਸ਼ਬੂਆਂ ਨੇ, ਉਹ ਮਾਲਕ ਦੀ ਸੇਵਾ ਦੇ ਵਿੱਚ ਹਾਜ਼ਰ ਆ। ਤਾਂ ਫਿਰ ਮਹਾਰਾਜ ਸਾਨੂੰ ਸਮਝਾ ਰਹੇ, ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ। ਮਹਾਰਾਜ ਕਿੱਦਾਂ ਦੀ ਆਰਤੀ ਕਰਨੀ ਹੈ? ਤਾਂ ਮਹਾਰਾਜ ਸਾਨੂੰ ਦੱਸ ਰਹੇ ਆ, ਅਨਹਤਾ ਸ਼ਬਦ ਵਾਜੰਤ ਭੇਰੀ। ਕਹਿੰਦੇ ਮਾਲਕ ਅਕਾਲ ਪੁਰਖ ਪਿਤਾ ਦੀ ਜਿਹੜੀ ਆਰਤੀ ਹੁੰਦੀ ਆ, ਉਹ ਅਨਹਦ ਸ਼ਬਦਾਂ ਦੁਆਰਾ ਹੁੰਦੀ ਆ। ਹੁਣ ਜਦੋਂ ਦ੍ਰਿਸ਼ਟਮਾਨ ਬਾਹਰ ਇਹ ਆਪਾਂ ਆਰਤੀ ਕਰਦੇ ਆ, ਬਹੁਤ ਸਾਰੇ ਜੀਵ ਜਦੋਂ ਆਰਤੀ ਹੁੰਦੀ ਆ, ਉਹਦੇ 'ਚ ਸ਼ੰਖ, ਟੱਲੀਆਂ, ਘੜਿਆਲਾਂ ਇਹ ਖੜਕਾਏ ਜਾਂਦੇ ਆ। ਤੇ ਆਪਾਂ ਬਾਣੀ ਗੁਰੂ ਮਹਾਰਾਜ ਨੂੰ ਪੁੱਛਿਆ ਵੀ ਮਹਾਰਾਜ ਇਹ ਇਦਾਂ ਕਿਉਂ? ਕਿਤੋਂ ਨਾ ਕਿਤੋਂ ਤਾਂ ਇਹ ਆਏ ਆ, ਕਿਤੋਂ ਨਾ ਕਿਤੋਂ ਤਾਂ ਇਹ ਸ਼ੁਰੂਆਤ ਹੋਈ ਆ ਨਾ। ਤਾਂ ਮਹਾਰਾਜ ਸਾਨੂੰ ਸਮਝਾ ਰਹੇ ਆ, ਰਬਾਬ, ਪਖਾਵਜ, ਤਾਲ, ਘੁੰਗਰੂ, ਸਾਰੇ ਸਾਜ਼ਾਂ ਦਾ ਨਾਂ ਲਿਆ ਇਹਦੇ 'ਚ। ਰਬਾਬ, ਪਖਾਵਜ, ਤਾਲ, ਘੁੰਗਰੂ, ਅਨਹਦ ਸ਼ਬਦ ਵਜਾਏ। ਕਹਿੰਦੇ ਇਸ ਤਰ੍ਹਾਂ ਦੇ ਆ ਅਨਹਦ ਸ਼ਬਦ ਜਿਹੜੇ ਤੁਹਾਡੇ ਅੰਦਰ ਵੱਜ ਰਹੇ ਆ, ਜਿਨ੍ਹਾਂ ਨੇ ਤੁਹਾਨੂੰ ਪਰਮਾਤਮਾ ਦੇ ਸਨਮੁਖ ਕਰਨਾ ਹੈ, ਜਿਨ੍ਹਾਂ ਨੇ ਤੁਹਾਨੂੰ ਉਸ ਰੱਬ ਕੋਲੇ ਲੈ ਕੇ ਜਾਣਾ ਜਿਹਨੂੰ ਆਪਾਂ ਆਖਦੇ ਹਾਂ ਵੀ ਰੱਬ ਹੈਗਾ ਹੈ, ਕਿੱਥੇ ਹੈਗਾ ਹੈ। ਉਹ ਸਾਨੂੰ ਜਦੋਂ ਸ਼ਬਦ ਗੁਰੂ, ਜਿਵੇਂ ਸੰਸਾਰ ਦੇ ਵਿੱਚ ਇੱਕ ਗੁਰੂ ਰਾਹ ਦੱਸਦਾ ਹੈ ਤੇ ਉਹਦਾ ਸਿੱਖਣ ਵਾਲਾ ਸਿੱਖਿਆਰਥੀ ਉਹਦੇ ਮਗਰ ਚੱਲਦਾ ਹੈ, ਐਦਾਂ ਬਾਣੀ ਗੁਰੂ ਮਹਾਰਾਜ ਸਮਝਾ ਰਹੇ ਵੀ ਸਾਡੀ ਸੁਰਤੀ ਨੇ ਉਸ ਸ਼ਬਦ ਗੁਰੂ ਦਾ ਪਿੱਛਾ ਕਰਨਾ ਹੈ। ਜੋ ਫਰਮਾ ਰਹੇ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਹੁਣ ਸੁਰਤ ਤਾਂ ਟਿਕ ਕੇ ਬੈਠਦੀ ਨਹੀਂ, ਪਿੱਛੇ ਕਿਵੇਂ ਚੱਲੂਗੀ? ਗੁਰੂ ਘਰ ਆਏ ਆ ਜਾਂ ਬਾਣੀ ਪੜ੍ਹਦੇ ਆ ਜਾਂ ਕੁਛ ਵੀ ਕਰ ਰਹੇ ਆ, ਸੁਰਤ ਤਾਂ ਟਿਕ ਕੇ ਨਹੀਂ ਬੈਠਦੀ, ਪਿੱਛੇ ਕਿਵੇਂ ਚੱਲੂਗੀ? ਹੁਣ ਇੱਕ ਬੱਚਾ ਆ, ਉਹਨੂੰ ਉਹਦਾ ਪਿਤਾ ਆਵਾਜ਼ ਮਾਰ ਰਿਹਾ, ਤੇ ਜੇਕਰ ਉਹ ਬੱਚੇ ਦਾ ਧਿਆਨ ਪਿਤਾ ਵੱਲ ਹੋਊਗਾ ਤਾਂ ਫੇਰ ਹੀ ਸੁਣੂਗਾ ਨਾ, ਫੇਰ ਹੀ ਚੱਲੂਗਾ। ਤੇ ਜੇ ਧਿਆਨ ਪਿਤਾ ਵੱਲ ਹੈ ਹੀ ਨਹੀਂ ਤਾਂ ਕਿੱਥੇ ਚੱਲੇਗਾ? ਜੇ ਧਿਆਨ ਸੰਸਾਰ ਵੱਲ ਆ, ਉਹਨੂੰ ਆਵਾਜ਼ ਹੀ ਨਹੀਂ ਸੁਣਨੀ। ਇਸੇ ਤਰ੍ਹਾਂ ਬਾਣੀ ਗੁਰੂ ਮਹਾਰਾਜ ਸਮਝਾ ਰਹੇ, ਸੁਣ ਮੇਰੇ ਮਨ ਪਰਦੇਸੀ ਵੇ ਪਿਆਰੇ ਆਓ ਘਰੇ। ਪਰਮਾਤਮਾ ਆਵਾਜ਼ ਬੁਲਾ ਰਿਹਾ, ਪਰਮਾਤਮਾ ਬੋਲ ਰਿਹਾ, ਅਕਾਲ ਪੁਰਖ ਬੋਲ ਰਿਹਾ ਵੀ ਤੁਸੀਂ ਘਰ ਆਓ। ਜਿਹਨੂੰ ਮਹਾਰਾਜ ਸਮਝਾ ਰਹੇ, ਸੁਣ ਮਨ ਮਿੱਤਰ ਪਿਆਰਿਆ ਮਿਲ ਵੇਲਾ ਹੈ ਇਹ। ਕਹਿੰਦੇ ਵੇਲਾ ਆ, ਜਿਵੇਂ ਸਿਆਣੇ ਬੰਦੇ ਕਹਿੰਦੇ ਨਾ, ਵੇਲੇ ਦਾ ਕੰਮ ਤੇ ਕਵੇਲੇ ਦੀਆਂ ਟੱਕਰਾਂ। ਤੇ ਮਹਾਰਾਜ ਕਹਿੰਦੇ ਹੁਣ ਵੇਲਾ ਆ। ਸੁਣ ਮਨ ਮਿੱਤਰ ਪਿਆਰਿਆ ਮਿਲ ਵੇਲਾ ਹੈ ਇਹ, ਜਬ ਲਗ ਜੋਬਨ ਸਾਸ ਹੈ ਤਬ ਲਗ ਇਹ ਤਨ ਦੇਹ। ਜਿੰਨਾ ਟਾਈਮ ਸਾਹ ਚੱਲਦੇ ਆ ਓਨਾ ਟਾਈਮ ਹੀ ਇਹ ਸਰੀਰ ਸੋਹਣਾ ਲੱਗਦਾ ਹੈ। ਜਦਾਂ ਸਾਹ ਚੱਲਣੇ ਬੰਦ ਹੋ ਗਏ, ਉਦੋਂ ਨਹੀਂ ਕਿਸੇ ਨੇ ਇਹਨੂੰ ਪਸੰਦ ਕਰਨਾ, ਉਦੋਂ ਕਿਸੇ ਨੇ ਇਹਨੂੰ ਚੰਗਾ ਨਹੀਂ ਸਮਝਣਾ। ਜਿਹੜੇ ਨਾਲ ਹੱਸਦੇ ਖੇਡਦੇ ਸੀ, ਗੱਲਾਂ ਬਾਤਾਂ ਕਰਦੇ ਸੀ, ਇਕੱਠੇ ਬੈਠ ਕੇ ਖਾਂਦੇ ਸੀ, ਉਹ ਵੀ ਚੰਗਾ ਨਹੀਂ ਸਮਝਦੇ।
ਉਹ ਵੀ ਕਹਿੰਦੇ ਆ ਵੀ ਇਹਨੂੰ ਲੈ ਜਾਓ। ਤੇ ਹੁਣ ਆਪਾਂ ਮਹਾਰਾਜ ਨੂੰ ਪੁੱਛਿਆ ਵੀ ਮਹਾਰਾਜ, ਜੇਕਰ ਹੁਣ ਸੁਰਤ ਦੀ ਗੱਲ ਆਈ ਆ ਤੇ ਫਿਰ ਸੁਰਤ ਨੂੰ ਟਿਕਾਈਏ ਕਿਵੇਂ, ਕਿਵੇਂ ਟਿਕਾਈਏ? ਉਹ ਕਹਿੰਦੇ ਉਸ ਤਰੀਕੇ ਨਾਲ ਟਿਕਾਓ ਜਿਵੇਂ ਤੁਹਾਨੂੰ ਕੋਈ ਆਵਾਜ਼ ਮਾਰਦਾ ਹੈ, ਤੁਹਾਡਾ ਧਿਆਨ ਉੱਧਰ ਚਲਾ ਜਾਂਦਾ। ਐਦਾਂ ਤੁਸੀਂ ਆਪ ਬੋਲ ਕੇ ਧਿਆਨ ਆਪਣੀ ਆਵਾਜ਼ ਦੇ ਵਿੱਚ ਰੱਖੋ। ਜਿਹੜੀ ਸੁਰਤ, ਜਿਹੜਾ ਖਿਆਲ ਬਾਹਰ ਤੁਰੇ ਫਿਰਦੇ ਆ ਬਿਨਾਂ ਵਜ੍ਹਾ, ਆਪਾਂ ਕੋਸ਼ਿਸ਼ ਕਰਦੇ ਹਾਂ ਕੰਟਰੋਲ ਕਰਨ ਦੀ, ਪਰ ਉਹ ਬਿਨਾਂ ਵਜ੍ਹਾ ਬਾਹਰ ਤੁਰੇ ਫਿਰਦੇ ਆ, ਉਹਨੂੰ ਕਹਿੰਦੇ ਆਪ ਹੀ ਬੋਲ ਕੇ ਆਪਣੀ ਆਵਾਜ਼ ਨੂੰ ਸੁਣੋ। ਸੁਣੋਗੇ ਤਾਂ ਤੁਹਾਡੀ ਸੁਰਤ ਟਿਕ ਜੂਗੀ। ਜਿਹੜੀ ਬਾਹਰ ਤੁਰੀ ਫਿਰਦੀ ਆ, ਜਿਹੜੀ ਖਿੰਡੀ ਹੋਈ ਆ, ਜਿਹੜੀ ਬਿਖਰੀ ਹੋਈ ਆ, ਉਹ ਟਿਕ ਜੂਗੀ। ਸੋ ਆਓ ਆਪਾਂ ਵੀ ਫਿਰ ਸਾਰਾ ਪਰਿਵਾਰ ਉਸ ਤਰੀਕੇ ਨੂੰ, ਉਸ ਢੰਗ ਨੂੰ ਅਪਣਾਈਏ ਜਿਹੜਾ ਸਾਨੂੰ ਗੁਰਬਾਣੀ ਗੁਰੂ ਮਹਾਰਾਜ ਦੇ ਵਿੱਚ ਦੱਸਿਆ ਗਿਆ। ਜੋ ਮਹਾਰਾਜ ਫਰਮਾ ਰਿਹਾ, ਜੇਤੇ ਸਾਸ ਗਰਾਸ ਮਨ ਲੇਤਾ, ਕਹਿੰਦੇ ਜਿਵੇਂ ਤੁਸੀਂ ਸਾਹ ਲੈਂਦੇ ਹੋ, ਕਲੀਅਰ ਕਰਤਾ ਮਹਾਰਾਜ ਨੇ, ਮੋਹਰ ਲਾ ਦਿੱਤੀ। ਜੇਤੇ ਸਾਸ ਗਰਾਸ ਮਨ ਲੇਤਾ ਤੇਤੇ ਹੀ ਗੁਣ ਗਾਈਐ। ਕਹਿੰਦੇ ਜਿਵੇਂ ਤੁਸੀਂ ਸਾਹ ਲੈਂਦੇ ਹੋ ਉਸ ਵਿਧੀ ਦੇ ਨਾਲ ਆਵਾਜ਼ ਮਾਰਨੀ ਆ। ਜਿਵੇਂ ਸਾਹ ਅੰਦਰ ਗਿਆ ਵਾਹ, ਬਾਹਰ ਆਇਆ ਗੁਰੂ। ਆਪਾਂ ਨਹੀਂ ਕਹਿ ਰਹੇ, ਗੁਰਬਾਣੀ ਗੁਰੂ ਮਹਾਰਾਜ ਕਹਿ ਰਹੇ। ਆਓ ਸਾਰਾ ਪਰਿਵਾਰ ਨੇਤਰ ਬੰਦ ਰੱਖਦਿਆਂ ਹੋਇਆਂ ਕਰੋ ਸ਼ੁਰੂ। ਵਾਹਿਗੁਰੂ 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 ਵਾਹਿਗੁਰੂ। ਬਿਲਕੁਲ ਚੁੱਪ ਕਰ ਜਾਣਾ, ਸਾਹਮਣੇ ਦੇਖੀ ਜਾਣਾ, ਬਸ ਚੁੱਪ ਕਰਕੇ।
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।